ਇੱਕ ਵਾਰ ਫਿਰ ਘੱਗਰ ਬਣਿਆ ਪਟਿਆਲਾ ਵਾਸੀਆਂ ਦੀ ਮੁਸ਼ਕਲ ਦਾ ਵੱਡਾ ਕਾਰਨ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਮੈਂ ਦੱਸ ਦਿਆਂ ਕਿ ਪਟਿਆਲਾ ਵਾਸੀਆਂ ਲਈ ਖਤਰੇ ਦੀ ਘੰਟੀ ਇੱਕ ਵਾਰ ਫਿਰ ਵੱਜੀ ਹੈ। ਜਦੋਂ ਜਦੋਂ ਬਰਸਾਤਾਂ ਆਉਂਦੀਆਂ ਨੇ, ਘੱਗਰ ਦਰਿਆ ਭਰਦਾ ਹੈ ਤੇ ਘੱਗਰ ਦਰਿਆ ਜਦੋਂ ਓਵਰਫਲੋ ਹੋਣ ਲੱਗਦਾ ਹੈ ਤਾਂ ਉਸ ਤੋਂ ਪਹਿਲਾਂ ਪ੍ਰਸ਼ਾਸਨ ਜਿਹੜਾ ਹੈ ਉਹ ਇੱਕਦਮ ਜਿਹੜਾ ਸਤਰਕ ਹੋ ਜਾਂਦਾ ਹੈ। ਪ੍ਰਸ਼ਾਸਨ ਦੇ ਹੱਥਾਂ ਪੈਰਾਂ ਨੂੰ ਮਤਲਬ ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਆਵਾਮ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਉਹਨਾਂ ਦੀਆਂ ਜਾਨਾਂ, ਜ਼ਮੀਨਾਂ, ਮਾਲ ਡੰਗਰ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਵਿੱਚ ਬਰਸਾਤਾਂ ਦਾ ਆਲਮ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੈ ਔਰ ਪਿਛਲੇ ਦਿਨੀ ਇੱਕ ਪਹਾੜ ਵੀ ਫਟਿਆ ਹੈ, ਜਿਸ ਕਰਕੇ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਹੈ। ਲੇਕਿਨ ਹੌਲੀ ਹੌਲੀ ਪਹਾੜਾਂ ਦਾ ਜਿਹੜਾ ਪਾਣੀ ਹੈ ਉਹ ਵੀ ਮਤਲਬ ਆਲੇ ਦੁਆਲੇ ਰੁਖ ਕਰਦਾ ਨਜ਼ਰ ਆ ਰਿਹਾ। ਘੱਗਰ ਦਰਿਆ ਜਿਹੜਾ ਹੈ, ਘੱਗਰ ਨਦੀ ਜਿਹੜੀ ਹੈ, ਉਹ ਹਰ ਵਾਰ, ਹਰ ਵਾਰ ਲੋਕਾਂ ਦੀ ਬਿਪਤਾ ਦਾ ਕਾਰਨ ਬਣਦੀ ਹੈ। ਤੇ ਪ੍ਰਸ਼ਾਸਨ ਕੀ ਕਰਦਾ ਕਿ ਘੱਗਰ ਦੇ ਨਾਲ ਵਸਦੇ ਜਿਹੜੇ ਇਲਾਕੇ ਨੇ, ਉਹਨਾਂ ਪਿੰਡਾਂ ਨੂੰ ਖਾਲੀ ਕਰਵਾਉਣਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਨੂੰ ਸੇਫ ਜ਼ੋਨ ਦੇ ਵਿੱਚ ਭੇਜਣ ਲਈ ਬਕਾਇਦਾ ਤੌਰ ਤੇ ਅਨਾਉਂਸਮੈਂਟ ਹੁੰਦੀ ਹੈ। ਪ੍ਰਸ਼ਾਸਨ ਹਾਈ ਅਲਰਟ ਹੋ ਜਾਂਦਾ ਹੈ ਔਰ ਪ੍ਰਸ਼ਾਸਨ ਨੂੰ ਵੀ ਮਤਲਬ ਹੁੰਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਮਤਲਬ ਸ਼ਖਸ ਦਾ ਨੁਕਸਾਨ ਨਾ ਹੋਵੇ ਔਰ ਮਾਲ ਡੰਗਰ ਦਾ ਨੁਕਸਾਨ ਨਾ ਹੋਵੇ, ਜਾਨਾਂ ਦਾ ਨੁਕਸਾਨ ਨਾ ਹੋਵੇ। ਇਸ ਸਾਰੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪ੍ਰਸ਼ਾਸਨ ਦੇ ਉੱਚ ਆਫੀਸਰ ਜਿਹੜੇ ਨੇ, ਮਾਨਯੋਗ ਡੀਸੀ ਮੈਡਮ ਹੈ, ਉਹ ਵੀ ਆਪਣੇ ਸਬਆਰਡੀਨੇਟਸ ਆਫੀਸਰ ਜਿਹੜੇ ਨੇ ਉਹਨਾਂ ਨਾਲ ਮੀਟਿੰਗਸ ਦਰ ਮੀਟਿੰਗ ਕਰ ਰਹੀ ਹੈ, ਕਿਉਂਕਿ ਕਾਫੀ ਜ਼ਿਆਦਾ ਫਿਕਰਮੰਦ ਹੈ ਇਹ ਚੀਜ਼ ਨੂੰ ਲੈ ਕੇ। ਔਰ ਤੁਹਾਨੂੰ ਪਤਾ ਹੀ ਹੈ ਕਿ ਪਟਿਆਲਾ ਮਤਲਬ ਹਰ ਵਾਰ ਸੁਰਖੀਆਂ ਚ ਆਉਂਦਾ ਹੈ। ਕਦੇ ਤਾਂ ਇਹ ਸੁਣਦੇ ਆ ਕਿ ਨੱਥ ਚੂੜਾ ਚੜਾਉਣ ਦੇ ਨਾਲ ਜਿਹੜਾ ਪਾਣੀ ਦਾ ਲੈਵਲ ਡਾਊਨ ਹੋ ਜਾਂਦਾ, ਕਦੇ ਕੁਛ, ਕਦੇ ਕੁਛ। ਖੈਰ, ਆਪਾਂ ਉਸ ਗੱਲ ਵੱਲ ਨਹੀਂ ਜਾਂਦੇ, ਲੇਕਿਨ ਫਿਲਹਾਲ ਜਿਹੜੀ ਪੋਜੀਸ਼ਨ ਇਸ ਸਮੇਂ ਪਟਿਆਲੇ ਦੀ ਬਣੀ ਹੋਈ ਆ, ਖਾਸ ਕਰਕੇ ਘੱਗਰ ਦਰਿਆ ਦੀ, ਉਹ ਕਿਸੇ ਖਤਰੇ ਦੀ ਘੰਟੀ ਤੋਂ ਮਤਲਬ ਘੱਟ ਨਹੀਂ ਹੈ ਔਰ ਬਹੁਤ ਜ਼ਿਆਦਾ ਹੈ। ਪਟਿਆਲਾ ਵਾਸੀ ਵੀ ਜਿਹੜੇ ਹੈ ਉਹ ਵੀ ਚਿੰਤਾ ਦਾ ਵਿਸ਼ਾ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਦੇ ਚਿਹਰੇ ਤੇ ਵੀ ਉਦਾਸੀ ਹੈ, ਡਰ ਹੈ, ਭੈ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ 101% ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਟਿਆਲਾ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ, ਕੋਈ ਵੀ ਮੁਸ਼ਕਲ ਨਾ ਆਵੇ ਔਰ ਇਸੇ ਕਰਕੇ ਉਹਨਾਂ ਨੇ ਘੱਗਰ ਨਦੀ ਦੇ ਨਾਲ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਹੈ, ਉਹਨਾਂ ਨੂੰ ਸੇਫ ਜ਼ੋਨ ਦੇ ਵਿੱਚ ਜਾਣ ਲਈ ਕਿਹਾ ਗਿਆ ਹੈ, ਕਿਉਂਕਿ ਜਦੋਂ ਘੱਗਰ ਓਵਰਫਲੋ ਹੁੰਦਾ ਹੈ ਜਾਂ ਟੁੱਟਦਾ ਹੈ, ਹਾਲਾਂਕਿ ਮਤਲਬ ਕਾਫੀ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਲੇਕਿਨ ਉਸ ਦੇ ਬਾਵਜੂਦ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਪਟਿਆਲਾ ਵਾਸੀ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਕਿ ਜਦੋਂ ਵੀ ਘੱਗਰ ਦੇ ਵਿੱਚ ਪਾਣੀ ਦਾ ਸਤਰ ਵਧਦਾ ਹੈ ਤਾਂ ਉਸ ਵੇਲੇ ਮੁਸ਼ਕਲ ਕ੍ਰੀਏਟ ਹੁੰਦੀ ਹੁੰਦੀ ਹੈ ਔਰ ਮੁਸ਼ਕਲ ਦੇ ਵਿੱਚ ਸਾਨੂੰ ਵੀ ਮੁਸ਼ਕਲਾਂ ਦੇ ਉਸ ਘੇਰੇ ਦੇ ਵਿੱਚ ਆਉਣਾ ਪੈਂਦਾ ਹੈ। ਸੋ ਸਕੂਲ ਜਾ ਰਹੇ ਬੱਚਿਆਂ ਨੂੰ ਵੀ ਸਤਰਕ ਕੀਤਾ ਜਾ ਰਿਹਾ ਹੈ ਔਰ ਜਿੱਥੇ ਜਿੱਥੇ ਬੱਚੇ ਸਕੂਲ ਜਾਂਦੇ ਨੇ, ਉਹਨਾਂ ਨੂੰ ਵੀ ਇਹ ਕਿਹਾ ਗਿਆ ਹੈ ਕਿ ਅਜੇ ਫਿਲਹਾਲ ਤੁਸੀਂ ਮਤਲਬ ਸੇਫ ਜ਼ੋਨ ਵਿੱਚ ਚਲੇ ਜਾਓ ਔਰ ਜਿੰਨੇ ਵੀ ਨਜ਼ਦੀਕੀ ਘਰ ਨੇ ਉਹਨਾਂ ਨੂੰ ਵੀ, ਔਰ ਜਿਹੜੇ ਜਾਣਗੇ ਉਹਨਾਂ ਵਾਸਤੇ ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਵੀ ਕੀਤੇ ਜਾਣਗੇ ਫਿਰ ਤਾਂ, ਕਿਉਂਕਿ ਜੇ ਜਾਣਗੇ ਤਾਂ ਕਿੰਨਾ ਕੁ ਸਮਾਨ ਉਹ ਲੈ ਕੇ ਜਾਣਗੇ, ਮੈਨੂੰ ਇਹ ਦੱਸੋ ਪਹਿਲਾਂ। ਔਰ ਮਤਲਬ ਘੱਗਰ ਦਰਿਆ ਹਰ ਵਾਰ ਖਤਰੇ ਦੀ ਘੰਟੀ ਲੈ ਕੇ ਆਉਂਦਾ ਹੈ ਔਰ ਹਰ ਵਾਰ ਗੱਲਾਂ ਬਾਤਾਂ ਹੁੰਦੀਆਂ ਨੇ ਕਿ ਇਸ ਦੇ ਉੱਪਰ ਠੋਸ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਆਖਰ ਹਰ ਵਾਰ ਲੋਕੀ ਜਿਹੜੇ ਹੈ ਇਸ ਦੀਆਂ ਮੁਸ਼ਕਲਾਂ ਦਾ ਸ਼ਿਕਾਰ ਹੁੰਦੇ ਨੇ। ਦੇਖੋ, ਹੁਣ ਇਸ ਟਾਈਮ ਜੀਰੀ ਦੀ ਫਸਲ ਬਿਲਕੁਲ ਤਿਆਰ ਬਰ ਤਿਆਰ ਹੈ। ਹੁਣ ਰੱਬ ਨਾ ਕਰੇ ਜੇ ਘੱਗਰ ਦਾ ਪਾਣੀ ਇੱਧਰ ਉੱਧਰ ਹੋ ਗਿਆ ਹੈ, ਤਾਂ ਤੁਸੀਂ ਦੇਖੋ ਕਿ ਉਹ ਜਿਹੜੇ ਕਿਸਾਨ ਜਿਨ੍ਹਾਂ ਨੇ ਮਤਲਬ ਪੂਰੀ ਮਿਹਨਤ ਲਾ ਕੇ, ਜਾਨ ਲਾ ਕੇ ਜੀਰੀ ਦੀ ਫਸਲ ਤਿਆਰ ਕੀਤੀ ਹੈ, ਹੁਣ ਮਾੜੀ ਜਿਹੀ ਵੀ ਪ੍ਰੋਬਲਮ ਆ ਗਈ ਤਾਂ ਇੱਕ ਬਹੁਤ ਵੱਡੀ ਵਿਪਤਾ ਦਾ ਕਾਰਨ ਬਣ ਜਾਏਗੀ। ਫਸਲਾਂ ਤਬਾਹ ਹੋ ਜਾਣਗੀਆਂ, ਲੋਕਾਂ ਦਾ ਜੀਣਾ, ਇੱਕ ਦੂਜੇ ਨਾਲ ਕਨੈਕਟੀਵਿਟੀ ਜਿਹੜੀ ਆ ਉਹ ਖਤਮ ਹੋ ਜਾਏਗੀ। ਔਰ ਤੁਹਾਨੂੰ ਪਤਾ ਹੀ ਹੈ, ਫਿਰ ਲੋਕ ਜਿਹੜੇ ਨੇ ਵਿਚਾਰੇ ਉਹ ਪ੍ਰਸ਼ਾਸਨ ਵੱਲ ਵੇਖਦੇ ਨੇ। ਔਰ ਪ੍ਰਸ਼ਾਸਨ ਦੀ ਜੇ ਮੈਂ ਗੱਲ ਕਰਾਂ ਤਾਂ ਡੀਸੀ ਮੈਡਮ ਜਿਹੜੇ ਸਾਡੇ ਪਟਿਆਲੇ ਤੋਂ ਨੇ, ਉਹ ਬਕਾਇਦਾ ਤੌਰ ਤੇ ਇਸ ਵਿਸ਼ੇ ਨੂੰ ਲੈ ਕੇ ਬੜੇ ਚਿੰਤਤ ਨੇ। ਉਹ ਆਪਣੇ ਆਫੀਸਰਾਂ ਦੇ ਨਾਲ ਮੀਟਿੰਗ ਦਰ ਮੀਟਿੰਗ ਵੀ ਕਰ ਰਹੇ ਨੇ। ਹਰ ਬਚਾਅ ਕਾਰਜ ਜਿਹੜਾ ਹੈ, ਕੰਮ ਜਿਹੜਾ ਹੈ, ਉਹ ਵਿਪਤਾ ਆਉਣ ਤੋਂ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ। ਇਹ ਨਹੀਂ ਹੈ ਕਿ ਪ੍ਰਸ਼ਾਸਨ ਦੀਆਂ ਅੱਖਾਂ ਨਹੀਂ ਖੁੱਲੀਆਂ ਜੀ, ਪ੍ਰਸ਼ਾਸਨ ਗਹਿਰੀ ਨੀਂਦ ਸੁੱਤਾ ਪਿਆ ਹੈ, ਇਹੋ ਜਿਹਾ ਕੁਝ ਨਹੀਂ ਹੈ। ਲੇਕਿਨ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਾਣੀ ਜਦੋਂ ਆਊਟ ਆਫ ਕੰਟਰੋਲ ਹੋ ਜਾਂਦਾ ਹੈ, ਉਹ ਆਪਣਾ ਰਸਤਾ ਆਪ ਬਣਾਉਂਦਾ ਹੈ। ਜਦੋਂ ਆਪਣਾ ਰਸਤਾ ਆਪ ਬਣਾਉਂਦਾ ਹੈ ਤਾਂ ਫਿਰ ਉਹਨੂੰ ਕੋਈ ਨਾ ਕੋਈ ਸਮੱਸਿਆ ਜਿਹੜੀ ਹੈ, ਫਿਰ ਆਵਾਮ ਨੂੰ ਜਿਹੜੀ ਹੈ ਉਹ ਹਰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅੱਜ ਇਹ ਬਹੁਤ ਵੱਡੀ ਨਿਊਜ਼ ਜਿਹੜੀ ਇਸ ਸਮੇਂ ਫਲੈਸ਼ ਹੋ ਰਹੀ ਹੈ ਕਿ ਪਟਿਆਲਾ ਵਾਸੀਆਂ ਲਈ ਇੱਕ ਵਾਰ ਫਿਰ ਜਿਹੜੀ ਖਤਰੇ ਦੀ ਘੰਟੀ ਹੈ, ਉਹ ਘੱਗਰ ਨਦੀ ਜਿਹੜੀ ਹੈ, ਉਸ ਦੇ ਕਰਕੇ ਪਟਿਆਲਾ ਵਾਸੀਆਂ ਦੇ ਚਿਹਰੇ ਤੇ ਉਦਾਸੀ ਹੈ, ਡਰ ਹੈ, ਭੈ ਹੈ, ਤਾਂ ਕਿ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ। ਹੁਣ ਤੁਸੀਂ ਦੇਖੋ ਕਿ ਜਦੋਂ ਜਦੋਂ ਵੀ ਘੱਗਰ ਦਾ ਜ਼ਿਕਰ ਆਉਂਦਾ ਹੈ, ਹੁਣ ਇਹਨਾਂ ਦਿਨਾਂ ਦੇ ਵਿੱਚ ਦੁਬਾਰਾ ਫਿਰ ਜ਼ਿਕਰ ਆਇਆ। ਹੁਣ ਅਸਲ ਵਿੱਚ ਗਲਤੀ ਕਿੱਥੇ ਹੈ, ਇਹ ਬੈਠ ਕੇ ਸੋਚਣ ਦੀ ਗੱਲ ਹੈ ਕਿ ਆਖਰਕਾਰ ਜਦੋਂ ਇਸ ਤਰ੍ਹਾਂ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਪ੍ਰਬੰਧ ਕਿਉਂ ਨਹੀਂ ਕੀਤੇ ਜਾਂਦੇ? ਔਰ ਹਰ ਵਾਰ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ, ਉਹ ਘੱਗਰ ਨੂੰ ਲੈ ਕੇ ਕੰਮਕਾਰ ਕਰਦੀਆਂ ਨੇ, ਗੱਲਾਂ ਬਾਤਾਂ ਕਰਦੀਆਂ ਨੇ, ਪ੍ਰੈਕਟੀਕਲੀ ਕੀ ਕਰਦੀਆਂ ਨੇ? ਜੇ ਕੀਤਾ ਹੋਵੇ ਚੰਗੀ ਤਰ੍ਹਾਂ ਕੀਤਾ ਹੋਵੇ, ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਕੀਤਾ, ਜੇ ਚੰਗੀ ਤਰ੍ਹਾਂ ਕੀਤਾ ਹੋਵੇ ਤਾਂ ਫਿਰ ਕਿਉਂ ਹਰ ਵਾਰ, ਹਰ ਸਾਲ ਹੀ ਤਕਰੀਬਨ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਸੋ ਪਟਿਆਲੇ ਦੇ ਮਾਨਯੋਗ ਡੀਸੀ ਮੈਡਮ ਵੱਲੋਂ ਬੜਾ ਇਹਤਿਆਤ ਵਰਤਿਆ ਜਾ ਰਿਹਾ ਹੈ ਔਰ ਆਵਾਮ ਨੂੰ ਸੇਫ ਜ਼ੋਨ ਦੇ ਵਿੱਚ ਕਿਹਾ ਗਿਆ ਹੈ, ਅਨਾਉਂਸਮੈਂਟਸ ਕਰਵਾਈਆਂ ਗਈਆਂ ਨੇ ਗੁਰੂ ਘਰਾਂ ਦੇ ਵਿੱਚੋਂ ਵੀ, ਜਿਸ ਤਰ੍ਹਾਂ ਦਾ ਵੀ ਹੀਲਾ ਵਸੀਲਾ ਕੀਤਾ ਗਿਆ ਹੈ। ਲੇਕਿਨ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜਿਹੜੀ ਉਦਾਸੀ ਹੈ ਉਹ ਅਜੇ ਵੀ ਬਰਕਰਾਰ ਹੈ। ਲੇਕਿਨ ਲੋਕ ਜਿਹੜੇ ਨੇ ਉਹ ਮਤਲਬ ਆਪਣੇ ਮਾਲ ਡੰਗਰ ਕਿੱਥੇ ਲੈ ਕੇ ਜਾ ਸਕਦੇ ਨੇ, ਕਿੰਨੇ ਦਿਨ ਲਈ ਲੈ ਜਾ ਸਕਦੇ ਨੇ? ਹੁਣ ਆਖਰ ਰੋਜ਼ ਰੋਟੀ ਪਾਣੀ ਵੀ ਖਾਣਾ ਹੈ, ਬੱਚਿਆਂ ਨੇ ਨਹਾਉਣਾ ਧੋਣਾ ਵੀ ਹੈ, ਕਿੱਥੇ ਜਾ ਸਕਦੇ ਨੇ? ਉਹਨਾਂ ਲਈ ਕੈਂਪ ਲਗਾਏ ਜਾ ਸਕਦੇ ਨੇ, ਕੀ ਕੀਤਾ ਜਾ ਸਕਦਾ ਹੈ? ਸੋ ਭਵਿੱਖ ਦੇ ਵਿੱਚ ਕੀ ਉਹਨਾਂ ਵਾਸਤੇ ਕੀਤਾ ਜਾਏਗਾ, ਪ੍ਰਸ਼ਾਸਨ ਦੇ ਇਸ ਕਾਰਜ ਦੇ ਉੱਪਰ ਰਹੇਗੀ ਨਜ਼ਰ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।